ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਛੇ ਪਸ਼ੂ ਦਿਖਾਉਣੇ ਆ, ਬਿਲਕੁਲ ਸਾਰੇ ਸੂਏ ਸਵਾਈ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਭਾਜੀ ਜਸਕਰਨ ਸਿੰਘ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਜਸਕਰਨ ਸਿੰਘ ਜੀ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋ ਵਿੱਚ ਗਾਵਾਂ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌਂ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ।
ਦੱਸਿਓ ਪਹਿਲੇ ਨੰਬਰ ਤੇ ਝੋਟੀ ਬਾਜੀ ਕੀ ਕਿੰਨਵਾਂ ਸੂਆ ਤੇ ਕੀ ਮਿਲਕ ਰਿਕਾਰਡ ਜਿਹੜਾ?
ਵੀਰ ਜੀ, ਇਹ ਝੋਟੀ ਰਾਤ ਦੀ ਸੂਈ ਜੇ।
ਅੱਛਾ ਜੀ।
ਹਾਂ, ਮਗਰ ਕੱਟੀ ਆ।
ਠੀਕ ਹੈ ਜੀ।
ਉਹ ਤੁਹਾਨੂੰ ਵਿਖਾਉਣੇ ਕੱਟੀ।
ਠੀਕ ਹੈ ਜੀ।
ਇਹ ਦੂਜਾ ਸੂਆ ਝੋਟੀ ਸੂਈ ਆ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਇਸ ਟਾਈਮ ਵਾਲਾ?
ਵੀਰ ਜੀ, ਇਹ ਰ- ਸ਼ਾਮੀ ਸੂਈ ਆ, ਤੜਕੇ ਜੋਜਾ ਸੁੱਟੀ, ਚਾਰ ਕਿਲੋ ਚੋਇਆ, ਚਾਰ ਸਾਢੇ ਚਾਰ ਕਿਲੋ। ਚੋਣ ਚਾਣ ਬਹੁਤ ਸਾਫ਼ ਹੈ ਝੋਟੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਚੋਣ ਚਾਣ ਲੇਵੇ ਦੀ ਬਹੁਤ ਸਾਫ਼ ਆ, ਕੱਦ ਕਾਠ ਹੀ ਬਹੁਤ ਚੰਗਾ ਝੋਟੀ ਦਾ। ਹਾਂ, ਵੇਖੋ ਕੱਲਾ ਕੱਲਾ ਥਣ ਲੱਗਾ ਐ ਵਿਰਲਾਂ ਦੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਭਾਜੀ, ਚੈੱਕ ਕਰ ਸਕਦੇ ਆ, ਗਿੱਠ ਗਿੱਠ ਤੇ ਥਣ ਆ।
ਹਾਂਜੀ, ਉਦਾਂ ਵੀ ਸੋਹਣੀ ਸਾਣੀ ਬੜੀ ਆ, ਜੱਤਲ ਝੋਟੀ ਵੇਖੋ।
ਠੀਕ ਹੈ ਜੀ।
ਪੂਰੀ ਜਾਤ ਨਸਲ ਵਾਲੀ, ਉੱਧਰ ਝੋਟੀ ਗੰਗਾ ਨਗਰ ਦੀ ਝੋਟੀ ਆ।
ਠੀਕ ਹੈ, ਠੀਕ ਹੈ ਜੀ। ਚੈੱਕ ਕਰ ਸਕਦੇ ਭਾਜੀ, ਜੈਡ ਬਲੈਕ ਵਿੱਚ ਆ ਗਈ ਹੈ।
ਖੋਲੀ
ਬਾਕੀ ਤੁਹਾਨੂੰ ਹੁਣ ਖੋਲ ਕੇ ਵਿਖਾਉਂਦੇ ਆ। ਤੇ ਪਿਛਲੇ ਸੂਏ ਦਾ ਕਿੰਨਾ ਕੁ ਸੀ ਦੁੱਧ ਇਹਦੇ ਥੱਲੇ?
ਵੀਰ ਜੀ, ਪਿਛਲੇ ਸੂਏ, ਪਹਿਲੇ ਸੂਏ ਕਹਿੰਦੇ ਗਿਆਰਾਂ ਬਾਰਾਂ ਕਿਲੋ ਦੁੱਧ ਕੱਢਿਆ ਝੋਟੀ ਨੇ। ਹਾਂ, ਕੱਦ ਕਾਠ ਵਾਲੀ ਝੋਟੀ ਆ ਪੂਰੀ ਵੱਡੀ।
ਅੱਛਾ, ਠੀਕ ਹੈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜਾਂ ਚੰਗੇ ਤਕੜੇ ਕੱਦ ਕਾਠ ਦੀ ਆ।
ਹੂੰ ਪਿੱਠਾ ਵੇਖੋ ਝੋਟੀ ਦਾ ਕਿੱਡਾ ਚੌੜਾ ਜੇ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ, ਬਿਲਕੁਲ ਤਾਜ਼ੀ ਸੂਈ ਆ ਜੀ। ਐਸ ਇੱਕੋ ਚਵਾਈ ਕੀਤੀ ਵੀਰ ਨੇ, ਚਾਰ ਕਿਲੋ ਬਸ ਚੋਇਆ ਜੇ। ਤੇ ਲਾਗੇ ਤੋਂ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ। ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ ਦੁਬਾਰੇ।
ਉਹ ਕੱਟੀ ਤੇ ਲਿਆ, ਕੱਟੀ ਨਾਲ ਚੈੱਕ ਕਰਾ ਲਈ।
ਠੀਕ ਹੈ, ਚੰਗੇ ਤਗੜੇ ਕੱਦ ਕਾਠ ਵਾਲੀ ਝੋਟੀ ਆ।
ਉੱਠ।
ਤੇ ਆਹ ਵਾਲਾ ਜਵਾਕ ਜੀ ਵੀਰ ਜੀ ਇਹਦਾ।
ਹਾਂ, ਕੱਟੀ ਜੇ ਪਿੱਛੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਵੀਰ ਜੀ ਪਿੱਛੇ ਇਹਦੇ।
ਹਾਂਜੀ ਹਾਂਜੀ ਕੱਟੀ ਬਹੁਤ ਤਕੜੀ ਆ।
ਠੀਕ ਹੈ ਜੀ।
ਹਾਂਜੀ, ਚੱਲ।
ਲੈ ਜਾਓ ਵੀਰ ਜੀ, ਲੈ ਜਾਓ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਵੀ ਦੀ ਜਿੱਡੀ ਝੋਟੀ ਹੈ, ਝੋਟੀ ਬਾਰਾਂ ਤੇਰਾਂ ਕਿਲੋ ਦੁੱਧ ਕੀ ਆਂਦਾ, ਵੱਧ ਵੀ ਚਵਾ ਸਕਦੀ ਹੈ, ਨਹੀਂ ਬਾਰਾਂ ਤੇਰਾਂ ਕਿਲੋ ਤੇ ਬੜੇ ਅਰਮਾਨ ਨਾਲ ਦੇ ਸਕਦੀ। ਪਿੱਠ ਪੁੜੇ ਦੀ ਵੇਖੋ ਕਿੱਡੀ ਚੌੜੀ ਝੋਟੀ। ਹਾਂ, ਜ਼ਿਆਦਾ ਵਾਲੀ ਹੈ, ਦੁੱਧ ਵਾਲੀ ਝੋਟੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀ ਜੀ ਕਰ ਲਈ ਝੋਟੀ ਦਾ ਇੱਕ ਦਾ।
ਕਰ ਦਈਏ ਜਾਇਜ਼ ਜਿਹਾ।
ਹਾਂਜੀ।
ਜਾਇਜ਼ ਜਿਹਾ ਕਰ ਦਈਏ।
ਕਿੰਨਾ ਕਰ ਦਈਏ ਜਾਇਜ਼ ਦੱਸੋ?
ਕਰ ਦਈਏ, ਆਪੇ ਦੱਸ ਦਿਓ ਮਾੜਾ ਜਿਹਾ।
ਪੂਰੇ ਲੱਖ ਦੀ ਦੇ ਦਈਏ ਝੋਟੀ।
ਲੱਖ ਦੀ ਤੇ ਕਰ ਦਈਏ ਮਨ ਤੋਂ।
ਹਾਂਜੀ। ਹਾਂਜੀ। ਜੇ ਇਹ ਤਾਜ਼ੀ ਸੂਈ ਝੋਟੀ ਹੈ, ਤਕੜੀ ਦਾ ਸੂ ਸਾਲ ਝੋਟੀ ਆਈ ਆ, ਥੋੜਾ ਜ਼ਿਆਦਾ ਨਹੀਂ ਤਾਂ ਬਹੁਤ ਕੱਦ ਵਜਨ ਝੋਟੀ ਦਾ ਬਹੁਤ ਆ।
ਕਰ ਦਈਏ ਥੋੜਾ ਜਿਹਾ। ਹੂੰ। ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ।
ਹਾਂ। ਹਾਂਜੀ। ਬਾਕੀ ਚਲੋ ਚਲੋ ਕੋਈ ਨਹੀਂ, ਛੱਡ ਦਾਂਗੇ, ਹੋਰ ਦੱਸੋ ਕੀ ਜਾਂਦੇ।
ਚੱਲ ਛੱਡ ਦਈਏ ਹਜ਼ਾਰ ਕੁ ਹੋਰ। ਠੀਕ ਆ, ਲਓ ਬਾਈ ਨੜਿਨਵੇਂ ਹਜ਼ਾਰ ਨੜਿਨਵੇਂ ਹੈਂ।
ਹੂੰ, ਬਾਕੀ ਝੋਟੀ ਬਹੁਤ ਕਰਤੂਤ ਵਾਲੀ ਝੋਟੀ ਹੈ, ਬਹੁਤ ਕਰਤੂਤ ਵਾਲੀ ਝੋਟੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਦੁੱਧ ਚਵਾਈ ਜਾਊਗੀ ਬਾਰਾਂ ਤੇਰਾਂ ਲੀਟਰ, ਵੀਰ ਕਹਿੰਦਾ ਕਿ ਐਂ ਖੁੱਲਾ ਡੁੱਲਾ ਦੁੱਧ ਚਵਾਈ ਜਾਣਾ। ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ।
ਤੇ ਫੇਸ ਤੁਸੀਂ ਚੈੱਕ ਕਰ ਸਕਦੇ ਆ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਆ ਜਾਓ ਹੁਣ ਦੂਜੇ ਨੰਬਰ।
ਮੇਰੀ ਦੂਜਾ ਸੂਆ ਭਾਵੇਂ ਪਹਿਲਣ ਦੱਸ ਕੇ ਵੀ ਦੇ ਦਈਏ, ਪਰ ਝੋਟੀ ਦੂਜਾ ਸੂਆ ਸੂਈ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਸੱਚ ਹੈ ਵੀਰ ਨੇ ਦੱਸਿਆ।
ਹਾਂਜੀ। ਹਾਂਜੀ।
ਕਹਿਣ ਨੂੰ ਪਹਿਲੀਆਂ 'ਚ ਵੀ ਚੱਲ ਸਕਦੀ ਆ ਤੇ ਬਾਕੀ ਕਹਿੰਦਾ ਨਹੀਂ ਦੂਜਾ ਸੂਆ ਸੂਈ ਆ। ਤੇ ਆਜੋ ਹੁਣ ਦੂਜੇ ਨੰਬਰ ਤੇ।
ਹਾਂਜੀ। ਵੀਰ ਜੀ ਆਹ ਤਾਂ ਨਗੀਨਾ ਹੀ ਝੋਟੀ ਇਹਦੇ।
ਨੀਲੀ ਰਾਵੀ ਹੈਂ।
ਹਾਂਜੀ, ਮੂੰਹ ਚੌਗੀ ਛਿੱਗੀ ਦੰਦੀਆਂ ਕੱਢਣ ਡਈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਵੀਰ ਜੀ ਆਹ ਕੱਟੀ ਆ, ਉਹਦੇ ਮਹੀਨਿਆਂ ਕੋ ਪੰਜ ਸੱਤ ਦਿਨ ਉੱਪਰ ਦੱਸਦੇ ਸੀ।
ਠੀਕ ਆ। ਆਹ ਬਾਈ ਜੀ ਜਵਾਕ ਜੇ ਇਹਦਾ ਤੇ ਮਹੀਨੇ ਤੋਂ ਕੋਈ ਪੰਜ ਸੱਤ ਦਿਨ ਉੱਪਰ ਆ।
ਹਾਂ, ਜਿੰਨਾ ਕੁ ਸੂਈ। ਹਾਂਜੀ, ਕਹਿੰਦੇ ਹਾਂਜੀ ਹਾਂਜੀ ਪੰਦਰਾਂ ਸੋਲਾਂ ਦਸੰਬਰ ਦੀ ਸੰਦੇ ਸੂਈ ਆ।
ਠੀਕ ਹੈ ਜੀ।
ਹਾਂ, ਕੱਟੀ ਦਾ ਹਿਸਾਬ ਲਾ ਲੇ, ਕੋਈ ਮਹੀਨੇ ਦੀ ਲਾ ਲੇ, ਡੇਢ ਦੀ ਲਾ ਲੇ।
ਠੀਕ ਹੈ ਜੀ।
ਹਾਂ, ਬਾਕੀ ਝੋਟੀ ਦੀ ਸ਼ਕੀਨੀ ਵੇਖੋ, ਕੱਦ ਵਜਨ ਸਾਂਭੀ ਬਹੁਤ ਝੋਟੀ ਦੀ ਜਨਾ ਕਿਸੇ।
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨਾ ਕੁ ਇਸ ਟਾਈਮ ਦੁੱਧ ਇਹਦੇ ਕੋਲ?
ਦੁੱਧ ਵੀ ਦੀ ਝੋਟੀ ਨਾ ਉਹ ਬੰਦੇ ਜਿਹਦੇ ਕੋਲ ਲਈ ਆਪਾਂ ਝੋਟੀ ਕੱਲ ਲਈ, ਉਹ ਠੀਕ ਨਹੀਂ ਵਿਚਾਰਾ ਹਸਪੀਟਲ, ਉਹ ਸਾਂਭੀ ਨਹੀਂ ਗਈ ਝੋਟੀ, ਦੁੱਧ ਬਾਰਾਂ ਕਿਲੋ ਸੀ।
ਹਾਂਜੀ। ਅੱਛਾ ਜੀ।
ਉਹਦੇ ਕਰਕੇ ਨਾ ਦੋ ਕਿਲੋ ਟੁੱਟੀ, ਹੁਣ ਦੁੱਧ ਝੋਟੀ ਥੱਲੇ ਹੋਊਗਾ ਦਸ ਕਿਲੋ।
ਅੱਛਾ ਜੀ।
ਹਾਂ, ਚਾਰ ਦਿਨ ਕੋ ਸਾਂਭੂ ਦੁੱਧ ਫੇਰ ਗਿਆਰਾਂ ਬਾਰਾਂ ਕਿਲੋ ਕਰ ਜੂਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਚਲੋ ਵੀਰ ਜੀ। ਚੈੱਕ ਕਰ ਸਕਦੇ ਪਿਓਰ ਨੀਲੀ ਰਾਵੀ ਵਿੱਚ ਆ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਇਹਦੇ ਵੀਰ ਜੀ ਨੇ ਦੂਜੇ ਸੂਏ ਤੱਕ ਹੋਰ ਤਕੜੀ ਵੱਡੀ ਝੋਟੀ ਬਣ ਜੂਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਇਸ ਟਾਈਮ ਜਿਹੜਾ ਹਾਜ਼ਰ ਆ ਬਿਲਕੁਲ ਦਸ ਲੀਟਰ ਘੰਟੇ ਵਾਲਾ ਦੁੱਧ ਤਿਆਰ ਆ। ਤੇ ਵੀਰ ਕਹਿੰਦਾ ਕਿ ਦੁੱਧ ਤੇ ਬਾਰਾਂ ਕੁ ਲੀਟਰ ਥੱਲੇ ਹੈਗਾ ਸੀ ਇਹਦੇ, ਤੇ ਥੋੜ੍ਹੀ ਜਿਹੀ ਨਾ ਸਾਂਭ ਹੋਣ ਕਰਕੇ ਦੁੱਧੋਂ ਟੁੱਟ ਗਈ ਆ। ਤੇ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਫਿਰ ਬਾਰਾਂ ਤੋਂ ਬਾਰਾਂ ਲੀਟਰ ਦੇ ਲਾਗੇ ਬੰਨੇ ਕਰ ਲੂਗੀ। ਤੇ ਫੀਮੇਲ ਕਾਫ ਜੇ ਇਹਦੇ ਪਿੱਛੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ, ਕੱਟੀ ਜੇ।
ਐਨ ਲੇਵੇ ਲੂਵੇ ਤੇ ਖੁੱਲੀ ਆ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ।
ਬਹੁਤ ਚੋਣ ਚਾਣ ਵੀ ਬਹੁਤ ਸਾਫ਼ ਝੋਟੀ ਪੋਲੀ।
ਠੀਕ ਹੈ ਵੀਰ ਜੀ।
ਹਾਂਜੀ।
ਇਹ ਕੀ ਮੁੱਲ ਕਰਨਾ ਜੀ ਭਾਈ ਇਹਦਾ?
ਮੁੱਲ ਵੀਰ ਜੀ ਮੈਂ ਨਾ ਤੁਸੀਂ ਦੱਸੋ ਕੀ ਕਰੀਏ ਇਹਦਾ।
ਨਹੀਂ ਦੱਸ ਦਈਏ ਜਾਇਜ਼ ਜਿਹਾ।
ਹਾਂਜੀ,
ਦੱਸ ਦਈਏ।
ਦੱਸੋ ਕੀ ਕਰੀਏ।
ਨਹੀਂ ਦੱਸ ਦਿਓ, ਘੱਟ ਵੱਧ ਹੋ ਜੂ ਸਾਡੇ ਕੋਲੋਂ।
ਹਾਂਜੀ, ਕੋਈ ਨਹੀਂ, ਘੱਟ ਵੱਧ ਕਰ ਦੋਗੇ ਚੀਜ਼ ਦਾ ਤੁਸੀਂ ਮੁੱਲ ਲਾਓਗੇ।
ਘੱਟ ਵੱਧ ਹੋ ਜੂ। ਇਹ ਤਾਂ ਗੱਲ ਹੈਗੀ ਆ, ਨਹੀਂ ਫਿਰ ਵੀ ਦੱਸ ਦਈਏ।
ਹਾਂਜੀ
ਦੱਸ ਦਿਓ।
ਵੀਰ ਜੀ, ਝੋਟੀ ਜੇ ਤੇ ਹੋਵੇ ਤਾਜ਼ੀ ਸੂਈ ਅੱਜ ਤਾਜ਼ੀ ਗਿੱਲੇ ਬੱਚੇ ਤੇ ਹਨਾ, ਫਿਰ ਤੇ ਝੋਟੀ ਦਾ ਭਾਵੇਂ ਡੇਢ ਵੀ ਮੰਗ ਲਈਏ, ਦੋ ਵੀ ਲੱਖ ਮੰਗ ਲਈਏ, ਜਾਇਜ਼ ਹੈ ਝੋਟੀ ਦਾ।
ਹਾਂਜੀ ਹਾਂਜੀ ਹਾਂਜੀ। ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂ, ਜਿੱਡੀ ਸੋਹਣੀ ਸ਼ਕਲ ਆ, ਜਿੱਡਾ ਕੱਦ ਹੋਵੇ, ਜਿੱਡੀ ਸਾਂਭੀ ਕਿਸੇ ਨੇ।
ਹਾਂਜੀ।
ਹਾਂ, ਪਰ ਆਪਾਂ ਝੋਟੀ ਦਾ ਮੁੱਲ ਕਰਾਂਗੇ ਇੱਕੋ ਹੀ ਲੱਖ।
ਲੱਖ?
ਹਾਂ, ਇੱਕੋ ਹੀ ਲੱਖ ਰੁਪਈਆ।
ਠੀਕ ਆ।
ਹਾਂਜੀ ਹਾਂਜੀ, ਕਿੰਨਾ ਮਾਨ ਮਾਨ ਕਰਦੀ ਦੱਸੋ?
ਫਿਰ ਕਰ ਦਈਏ ਥੋੜ੍ਹਾ ਜਿਹਾ? ਕਰ ਦਈਏ। ਹਜ਼ਾਰ ਚੋਂ ਹੀ ਛੱਡ ਦਈਏ।
ਹਜ਼ਾਰ ਛੱਡ ਦਈਏ, ਪੰਜ ਹੀ ਛੱਡ ਦਈਏ, ਪਚਾਨਵੇਂ ਹਜ਼ਾਰ ਦੀ।
ਹੂੰ ਪਚਾਨਵੇਂ।
ਪਰ ਵੀਰ ਜੀ ਕਮੇਟੀ ਦਾ ਸਾਹਿਬ ਮਗਰ ਵੀ ਕੱਟੀ ਜੇ ਤੇ ਝੋਟੀ ਇਹ ਵਾਧੇ ਬੰਦੀ ਆ।
ਹੂੰ ਹੂੰ ਠੀਕ ਹੈ, ਬਿਲਕੁਲ ਸਹੀ ਗੱਲ ਆ।
ਹਾਂ, ਦੂਜੇ ਸੂਏ ਨੇ ਝੋਟੀ ਤਿਆਰ ਕਰਕੇ ਭਾਵੇਂ ਡੇਢ ਦੋ ਲੱਖ ਢਾਈ ਲੱਖ ਦੀ ਝੋਟੀ ਵੇਚਦੇ, ਝੋਟੀ ਨੇ ਬਣਨਾ ਹੋਰ ਕੱਦ ਵਿੱਚ, ਲੰਬਾਈ ਵੇਖੋ ਝੋਟੀ ਦੀ ਕਿੱਡੀ
ਠੀਕ ਆ। ਲਓ ਬਾਈ ਜੀ, ਸਾਰੀਆਂ ਹੀ ਨਿਸ਼ਾਨੀਆਂ ਪੂਰੀਆਂ ਆ ਗਈਆਂ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਤੇ ਲੈਂਥ ਵੀ ਬਹੁਤ ਜ਼ਿਆਦਾ ਵਧੀਆ ਜੀ। ਤੇ ਪਚਾਨਵੇਂ ਹਜ਼ਾਰ ਵੀਰ ਨੇ ਮੁੱਲ ਕੀਤਾ ਜੀ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਹੈ। ਤੀਜੇ ਸੂਏ ਝੋਟੀ ਜੇ, ਇਹ ਵੀ ਹਫਤੇ ਖੰਡ ਦੀ ਸੂਈ ਜੇ, ਇਹਦੇ ਮਗਰ ਵੀ ਕੱਟੀ ਬਹੁਤ ਸੋਹਣੀ ਆ।
ਅੱਛਾ ਜੀ। ਠੀਕ ਹੈ ਜੀ।
ਹਾਂ, ਆਹ ਕੱਟੀ ਆ। ਹਾਂ, ਕੱਟੀ ਬਹੁਤ ਸੋਹਣੀ ਆ।
ਠੀਕ ਹੈ ਬਾਈ ਜੀ, ਆਹ ਵਾਲਾ ਜਵਾਕ ਜਿਹਦਾ।
ਹਾਂ, ਜਿੰਨੇ ਦੇ ਆਂਦੇ ਬੋਲਾ ਬਣਦਾ ਰਿਹਾ, ਸਾਰੀ ਇਹੋ ਹੀ ਕੱਟੀ ਪੀਂਦੀ ਰਹੀ। ਵੇਖੋ ਪਿੱਠ ਬੜਾ ਕੱਟੀ ਦਾ, ਆ ਵੇਖੋ ਕਿੱਡੀ ਚੌੜੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ, ਇਹ ਵੀ ਚੰਗੇ ਸੀਮਨ ਦੀ ਆ।
ਹਾਂ, ਸਾਰੀ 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 ਝੋਟੀ ਤੋਂ ਚੁੰਗਦੀ ਰਹੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਪਿਓਰ ਨਾ ਜਾਤ ਨਸਲ ਝੋਟੀ ਆ। ਹੁਣ ਵੀ ਇਹ ਝੋਟੀ ਥੱਲੇ ਬਾਰਾਂ ਕਿਲੋ ਦੁੱਧ ਹੋਊਗਾ।
ਠੀਕ ਹੈ ਜੀ। ਅੱਛਾ ਜੀ।
ਹਾਂ, ਬਾਰਾਂ ਕਿਲੋ ਦੁੱਧ ਹੋਊਗਾ। ਅੱਜ ਥੋੜੀ ਚੋਈ ਆ, ਗਿਆਰਾਂ ਬਾਰਾਂ ਵਜੇ ਨਾਲ ਚੋ ਕੇ ਲਿਆਂਦੀ ਆ, ਪਾਸ ਕਰਕੇ ਲਿਆਂਦੀ ਮੈਂ।
ਠੀਕ ਹੈ ਜੀ।
ਹਾਂ, ਬਾਰਾਂ ਕੁ ਵਜੇ ਨਾਲ ਚੋਈ ਆ, ਤਾਂ ਕਰਕੇ ਥੋੜੀ ਘੱਟ ਦੇ ਹੰਡਿਆਂ ਦੀ।
ਠੀਕ ਹੈ, ਠੀਕ ਹੈ ਜੀ।
ਦੇਣ ਡਈ ਆ।
ਠੀਕ ਹੈ ਜੀ।
ਚਾਰ ਪੰਜ ਘੰਟੇ ਹੋ ਗਏ ਚੋਈ ਨੂੰ ਇਹਨੂੰ, ਚਾਰ ਘੰਟੇ ਚੋਈ ਨੂੰ ਹੋ ਗਿਆ।
ਠੀਕ ਹੈ, ਠੀਕ ਹੈ।
ਦੁੱਧ ਬਾਰਾਂ ਕਿਲੋ ਇਹ ਝੋਟੀ ਥੱਲੇ ਵੀ ਤਿਆਰ ਆ।
ਲਓ ਬਾਈ ਜੀ, ਇਹਦੀ ਚਵਾਈ ਕਰਕੇ ਵੀ ਕਿੰਨੇ ਲਿਆਂਦੀ ਆ ਤੇ ਉਸ ਹਿਸਾਬ ਨਾਲ ਕੋਈ ਮੇਰਾ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ, ਲੰਬਾਈ ਵੇਖੋ ਵੀਰ ਜੀ ਝੋਟੀ ਸਾਰੀ ਕਿੱਦਾਂ ਕਿੱਡੀ ਲੰਬਾਈ ਇਹਦੀ।
ਹਾਂਜੀ ਹਾਂਜੀ, ਪਿਓਰ ਜੈਡ ਬਲੈਕ ਵਿੱਚ ਆ ਗਈ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਵਧੀਆ ਹੈ।
ਹਾਂ, ਸਿੰਘ ਨਿਸ਼ਕੀਨੀ ਵੇਖੋ। ਹਾਂਜੀ
ਤੇ ਸਿੰਗ ਸੁੰਗ ਵੀ ਐਨ ਗੋਲ ਕੀਤਾ ਪੂਰਾ।
ਵੀਰ ਜੀ, ਜਿੱਡੀ ਝੋਟੀ ਦੁੱਧ ਨੂੰ ਆ, ਝੋਟੀ ਤੇਰਾਂ ਚੌਦਾਂ ਕਿਲੋ ਦੁੱਧ ਇਹ ਵੀ ਕੱਢੂਗੀ।
ਠੀਕ ਹੈ ਵੀਰ ਜੀ।
ਹਾਂਜੀ
ਤੇ ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਅਜੇ ਵੀ ਬਹੁਤ ਸ਼ਾਨਦਾਰ ਆ।
ਵੀਰ ਜੀ, ਹੁਣ ਵੀ ਚੰਗੀ ਬਣੀ ਝੋਟੀ ਵੇਖੋ।
ਹਾਂਜੀ ਹਾਂਜੀ।
ਹਾਂ, ਦੁੱਧ ਬੜਾ ਝੋਟੀ ਥੱਲੇ, ਦੁੱਧ ਹਾਲ ਦੀ ਘੜੀ ਮੌਕੇ ਤੇ ਬਾਰਾਂ ਕਿਲੋ ਇਹ ਤਿਆਰ ਹੋਊਗਾ।
ਤੇ ਬਾਕੀ ਚਵਾਈ ਕਰ। ਠੀਕ ਹੈ ਜੀ। ਲਓ ਜੀ, ਬਾਰਾਂ ਲੀਟਰ ਬਿਲਕੁਲ ਤਿਆਰ ਆ ਤੇ ਸੂਈ ਨੂੰ ਚਾਰ ਪੰਜ ਦਿਨ ਹੋਏ ਆ ਜੀ। ਤੇ ਹਵਾਨਾ ਵੀ ਬਿੰਦੀਆਂ ਵਾਲਾ ਆ ਗਿਆ, ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ। ਤੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰ ਲਓ। ਇਹ ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਇਹਦਾ ਵੀਰ ਜੀ ਝੋਟੀ ਦਾ ਪਚਾਨਵੇਂ ਹਜ਼ਾਰ ਰੁਪਈਆ।
ਕਰ ਦਈਏ ਮਾਨਤਾਨ?
ਹਾਂਜੀ, ਕਿੰਨਾ ਦੋ ਛੱਡ ਦਈਏ?
ਕਰ ਦਈਏ। ਦੋ ਤਿਰਾਨਵੇਂ ਦੀ।
ਹਾਂਜੀ ਹਾਂਜੀ, ਪੂਰੇ ਨੱਬੇ ਦੀ ਦੇ ਦੀ।
ਠੀਕ ਹੈ। ਲਓ ਬਾਈ ਜੀ, ਪੂਰੇ ਨੱਬੇ ਹਜ਼ਾਰ ਦੀ।
ਪਰ ਦੁੱਧ ਝੋਟੀ ਥੱਲੇ ਬਾਰਾਂ ਕਿਲੋ ਦੁੱਧ ਆ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਵੀਰ ਕਹਿੰਦਾ ਕਿ ਜੋ।
ਹਾਂਜੀ, ਮੌਕੇ ਤੇ ਲੰਬਾਈ ਵੇਖੋ ਕਿੱਡੀ ਝੋਟੀ ਦੀ, ਕੱਦ ਕਾਠ ਕਿੱਡਾ ਹੈ ਝੋਟੀ। ਦੁੱਧ ਮੇਰੇ ਹਿਸਾਬ ਨਾਲ ਜਿੱਡੀ ਦੁੱਧੋਂ ਚੱਲਣ ਡਈ ਤੇਰਾਂ ਚੌਦਾਂ ਕਿਲੋ ਕਰ ਦੂ। ਬਾਕੀ ਸਭ ਤੋਂ ਵੱਡੀ ਕਮਾਲ ਦੀ ਗੱਲ ਹੈ, ਕੱਟੀ ਤੇ ਬਹੁਤੀ ਕਮਾਲ ਦੀ ਆ ਨਾ ਮਗਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੰਗੇ ਸੀਮਨ ਦੀ ਕੱਟੀ ਆ ਪਿੱਛੇ।
ਹਾਂ ਵੇਖੋ, ਅਜੇ ਹਫਤੇ ਦੀ ਹੋਊ ਬਸ ਬਾਅਦ ਕੱਟੀ। ਹਾਂ ਵੇਖੋ ਉੱਤੇ ਪੁਣਿਆਂ ਦੇ ਕਿੱਡਾ ਮਾਸ ਹੁਣੇ ਚੱਲਣ ਡਿਆ ਜੀ ਵੇਖੋ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, ਚੰਗੇ ਸੀਮਨ ਕਿਸੇ ਨੇ ਵੀਰ ਭਰਾ ਨੇ ਭਰਾਇਆ ਸੀ ਤੇ ਉਹਦਾ ਰਿਜ਼ਲਟ ਬਹੁਤ ਵਧੀਆ ਆ ਗਿਆ।
ਹਾਂ
ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਜੀ, ਇਹ ਦੂਜਾ ਸੂਆ ਝੋਟੀ ਸੂਈ ਆ।
ਅੱਛਾ ਜੀ।
ਹਾਂ, ਇਹ ਥੱਲੇ ਝੋਟੀ ਥੱਲੇ ਤੇਰਾਂ ਕਿਲੋ ਤਿਆਰ ਹੋਊਗਾ ਮੌਕੇ ਦੁੱਧ ਹੁਣ।
ਠੀਕ ਹੈ ਜੀ।
ਹਾਂ, ਤੇਰਾਂ ਕਿਲੋ
ਇਹ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਆਹ ਕੋਈ ਦਸਾਂ ਕਿਲੋ ਨਾਲ ਪੰਦਰਾਂ ਥੱਲੇ, ਬਾਕੀ ਬੱਚਾ ਪਲਿਆ ਪੂਰਾ ਦੁੱਧ ਨਾਲ ਹੈ।
ਠੀਕ ਹੈ, ਠੀਕ ਹੈ ਜੀ।
ਹਾਂ, ਗਾੜ ਦੀ ਝੋਟੀ ਅੱਧਾ ਕਿਲੋ ਅੱਧੀ ਬਾਲਟੀ ਕਰ ਦਿੰਦੀ ਆ ਤੇ ਗਾੜ ਹੀ ਇਹਨੂੰ ਬੱਚੇ ਨੂੰ ਪਿਆਉਂਦੇ ਰਹੇ ਆ।
ਠੀਕ ਹੈ। ਲਓ ਬਾਈ। ਠੀਕ ਹੈ, ਠੀਕ ਹੈ ਜੀ।
ਹਾਂ, ਬੱਚੇ ਨੂੰ ਗਾੜ ਪਿਆਉਂਦੇ ਨੇ ਤਾਂ ਬੱਚਾ ਗਾੜ ਪੀ ਵੀ ਤਗੜਾ ਆ।
ਠੀਕ ਹੈ ਜੀ। ਲਓ ਬਾਈ ਜੀ, ਤੇਰਾਂ ਲੀਟਰ ਬਿਲਕੁਲ ਰੈਡੀ ਦੁੱਧ ਆ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ, ਬਿਲਕੁਲ ਚੋਣ ਚਾਣ ਸਾਫ ਬਿਲਕੁਲ। ਹਾਂਜੀ, ਪੂਰੀ ਸਾਂਭੀ ਕਹਿੰਦੇ ਰਹੀ ਆ।
ਝੋਟੀਆਂ ਸਾਰੀਆਂ ਵੀਰ ਦੇ ਕੋਲ ਸਾਰੇ ਤਗੜੇ ਕੱਦ ਕਾਠ ਵਾਲੀਆਂ ਤੇ ਚੰਗੇ ਲੇਵਿਆਂ ਵਾਲੀਆਂ ਆ। ਤੇ ਲਾਗੇ ਤੁਸੀਂ ਇਹਦੀ ਵੀ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ, ਬਿਲਕੁਲ ਜਿਹੜਾ ਹਾਜ਼ਰ ਦੁੱਧ ਤੇਰਾਂ ਲੀਟਰ ਇਸ ਟਾਈਮ ਮੌਕੇ ਤੇ।
ਦੁੱਧ ਝੋਟੀ ਕਰ ਜੂ ਚੌਦਾਂ ਪੰਦਰਾਂ ਕਿਲੋ।
ਠੀਕ ਹੈ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਵਧੀਆ ਦੀ ਵੀ।
ਹਾਂਜੀ, ਤੇਰਾਂ ਕਿਲੋ ਦਾ ਵੀਰ ਜੀ ਖੁੱਲਾ ਡੁੱਲਾ ਹੀ ਹੋਊ ਦੁੱਧ ਹੁਣ ਥੱਲੇ।
ਠੀਕ ਹੈ ਜੀ।
ਹਾਂਜੀ,
ਤੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ, ਥੋੜ੍ਹਾ ਜਿਹਾ ਡਰਦੀ ਸਾਡੇ ਕੋਲੋਂ।
ਹਾਂ
ਠੀਕ ਹੈ ਜੀ, ਠੀਕ ਹੈ। ਇਹਦਾ ਕੀ ਮੁੱਲ ਕਰਨਾ ਭਾਜੀ?
ਤੁਹਾਨੂੰ ਪਤਾ ਡੰਗਰ ਡੰਗਰ ਘਰੋਂ ਬਾਹਰ ਨਿਕਲੇ ਨਿਕਲੇ ਘੱਟ ਹੁੰਦੇ, ਤਾਂ ਕਰਕੇ ਥੋੜਾ ਡਰਦੇ ਪਾਉਣ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ।
ਹਾਂਜੀ, ਮੇਰੀ ਜਿੰਨਾ ਝੋਟੀ ਥੱਲੇ ਦੁੱਧ ਆ, ਮੰਗਣ ਨੂੰ ਤਾਂ ਜੀ ਕਰਦਾ ਝੋਟੀ ਦਾ ਸਵਾ ਲੱਖ ਮੰਗੀਏ, ਪਰ ਆਪਾਂ ਚਲੋ ਜਿੱਦਾਂ ਮਿਲੀ ਭਾਅ ਨਾ ਭਾਅ ਨਾ ਦੇ ਦੇਣੀ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਇਹਦਾ ਇੱਕੋ ਲੱਖ ਰੁਪਈਆ ਮੰਗਣਾ ਆਪਾਂ।
ਇਹ ਚੋਂ ਵੀ ਛੱਡ ਦਈਏ?
ਹਾਂਜੀ, ਕਿੰਨਾ ਛੱਡ ਦਈਏ ਦੱਸੋ?
ਛੱਡ ਦਈਏ ਚੋਂ ਵੀ। ਇਹ ਚੋਂ ਵੀ ਛੱਡ- ਦੋ ਛੱਡ ਦਈਏ।
ਹਾਂਜੀ, ਦੋ ਛੱਡ ਦਈਏ, ਤਿੰਨ ਹੀ ਛੱਡ ਦਈਏ,
ਦੋ। ਹੂੰ। ਸਤਾਸੀ ਸਤਾਨਵੇਂ।
ਸਤਾਨਵੇਂ ਛਿਆਨਵੇਂ ਹਜ਼ਾਰ ਦੀ ਆਣਾ ਝੋਟੀ।
ਠੀਕ ਹੈ। ਲਓ ਬਾਈ ਜੀ, ਛਿਆਨਵੇਂ ਹਜ਼ਾਰ ਦੀ, ਦੁੱਧ ਤੇਰਾਂ ਲੀਟਰ।
ਹਾਂਜੀ, ਦੁੱਧ ਬੜਾ ਵੀਰ ਜੀ, ਤੇਰਾਂ ਕਿਲੋ ਦੁੱਧ, ਮੂੰਹ ਨਾਲ ਨਹੀਂ ਕਹਿਣਾ ਝੋਟੀ ਦਾ, ਚਮਾਵਾਂ ਦੁੱਧ ਦਾ ਲੀਟਰ ਠੰਡਾ ਕਰਕੇ ਮਿਲਣ ਵਾਲਾ ਤੇਰਾਂ ਕਿਲੋ ਦੁੱਧ, ਭਾਵੇਂ ਹੋਵੇ ਚੌਦਾਂ ਹੀ, ਪਰ ਤੇਰਾਂ ਕਿਲੋ ਹੀ ਦੱਸ ਕੇ ਦਾਂਗੇ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੇਰਾਂ ਲੀਟਰ ਬਿਲਕੁਲ ਤਿਆਰ ਆ। ਠੀਕ ਹੈ ਵੀਰ ਜੀ।
ਹਾਂਜੀ,
ਤੇ ਜਸਕਰਨ ਬਾਈ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ, ਜੋ ਵੀਰ ਨੇ ਕਹਿਤਾ ਉਹੀ ਨਿਕਲੂਗਾ।
ਵੀਰ ਜੀ ਕੋਸ਼ਿਸ਼ ਤੇ ਇਹੋ ਹੀ ਕਰੀਦੀ ਆ ਵੀ ਚੱਲ ਜਾਇਜ਼ ਲਈਏ, ਜਾਇਜ਼ ਤੇ ਗਾਂ ਦਈਏ ਹਨਾ।
ਹਾਂਜੀ ਹਾਂਜੀ। ਤੇ ਅੱਜ ਹੁਣ ਪੰਜਵੇਂ ਨੰਬਰ ਤੇ ਬੈੜ, ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ, ਵੈੜ ਵੀਰ ਜੀ ਤਾਜ਼ੀ ਸੂਈ, ਗਿਆਰਾਂ ਕਿਲੋ ਦੁੱਧ ਵੈੜ ਥੱਲੇ ਤਿਆਰ ਹੋਊਗਾ। ਬੋਲਾ ਗਿਣ ਲੈ, ਦੁੱਧ ਗਿਣ ਲੈ, ਅਜੇ ਤਾਜ਼ੀ ਸੂਈ ਬਿਲਕੁਲ।
ਅੱਛਾ ਜੀ, ਠੀਕ ਹੈ ਜੀ।
ਹਾਂ, ਬਿਲਕੁਲ ਗਿੱਲਾ ਬੱਚਾ ਜੇ। ਹਾਂ, ਜਵਾਕ ਉਹਦੇ ਮਗਰ ਬੱਚਾ ਜੇ।
ਕੀ ਆ ਗਿਆ ਜਵਾਕ ਇਹਦੇ ਪਿੱਛੇ? ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਹਾਂਜੀ,
ਤੇ ਇਸ ਟਾਈਮ ਜਿਹੜਾ ਹਾਜ਼ਰ ਗਿਆਰਾਂ ਲੀਟਰ ਬਿਲਕੁਲ ਦੁੱਧ ਕੰਡੇ ਵਾਲਾ ਤਿਆਰ ਆ। ਖੋਲੋ ਵੀਰ ਜੀ।
ਪਹਿਲਾ ਸੂਆ ਸੂਈ ਜੀ ਵੀਰ ਜੀ ਵੈੜ।
ਲੋ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਐ ਚੰਗੇ ਤਗੜੇ ਕੱਦ ਕਾਠ ਵਾਲੀ ਆ
ਹਾਂਜੀ,
ਤੇ ਪਹਿਲਾ ਹੀ ਸੂਆ ਸੂਈ ਆ ਤੇ ਇਸ ਟਾਈਮ ਜਿਹੜਾ ਹਾਜ਼ਰ ਗਿਆਰਾਂ ਲੀਟਰ ਬਿਲਕੁਲ ਬੌਲਾ ਲਾ ਲੇ ਕੋਈ ਦੁੱਧ ਲਾ ਲੇ।
ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਵੈੜ ਕਰੂਗੀ।
ਠੀਕ ਹੈ ਜੀ, ਤੇ ਪੰਦਰਾਂ ਸੋਲਾਂ ਲੀਟਰ ਬਿਲਕੁਲ ਦੁੱਧ ਦਵਾਈ ਚਵਾਈ ਜਾਊਗੀ।
ਹਾਂਜੀ, ਬਾਕੀ ਠੰਡੀ ਧੀਰੀ ਭਾਵੇਂ ਇੱਥੇ ਥੱਲੇ ਬਹਿ ਜਾਓ।
ਠੀਕ ਹੈ ਜੀ,
ਹਾਂ, ਕੋਈ ਗੱਲ ਨਹੀਂ, ਵੈੜ ਨੂੰ ਇਦਾਂ ਹੀ ਥੱਲੇ ਬਹਿ ਜਾਓ।
ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਆ, ਸੀਲੀਆਂ ਸਾਲੀਆਂ ਬਹੁਤ ਆ ਵੈੜ ਦੇ ਵਿੱਚ।
ਹਾਂ, ਇਦਾਂ ਹੀ ਥੱਲੇ ਬਹਿ ਜਾਓ ਵੈੜ ਨੂੰ। ਹਾਂਜੀ, ਬਹੁਤ ਜੀ। ਨਹੀਂ ਤੇ ਪਹਿਲਣ ਵੈੜ ਤੁਹਾਨੂੰ ਪਤਾ ਕਿੰਨੇ ਕਿੰਨੇ ਦਿਨ ਔਲ ਹੀ ਬੜਾ ਕਰਦੀ ਹੈ, ਕੋਈ ਕਰਮ ਵਾਲੀ ਨੂੰ ਔਲ ਨਹੀਂ।
ਹਾਂਜੀ, ਇਹ ਤਾਂ ਗੱਲ ਸਹੀ ਤੁਹਾਡੀ।
ਹਾਂਜੀ, ਥਣ ਵੀ ਪਸਮ ਕੇ ਜਿਹੜਾ ਲੰਮਾ ਕਰ ਜਾਂਦੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਲੈ ਜਾਓ। ਤੇ ਕੱਦ ਵਜਨ ਬਹੁਤ ਜ਼ਿਆਦਾ ਚੰਗਾ ਵਾ ਇਹਦਾ ਵੀ, ਤੇ ਚੌਦਾਂ ਪੰਦਰਾਂ ਕਿਲੋ ਦੁੱਧ ਵੀਰ ਕਹਿੰਦਾ ਕਿ ਚਵਾਈ ਜਾਊਗੀ ਆਰਾਮ ਦੇ ਨਾਲ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਇਸ ਟਾਈਮ ਇਹਦੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਤੁਹਾਨੂੰ ਲਾਗੇ ਨੂੰ ਦਿਖਾਉਂਦੇ ਆ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ।
ਇਹਦੇ ਵਿੱਚ ਪਸਮ ਕੇ ਬਹੁਤ ਲੰਮੇ ਕਰਦੀ, ਗੁਲਾਬੀ ਥਣ ਹੈ ਮੈਡਮ, ਬਹੁਤ ਪਸਮ ਕੇ ਬਹੁਤ ਲੰਮੇ ਕਰ ਦਿੰਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਮੁੱਲ ਵੀਰ ਜੀ ਜੀਤ ਕਰਦਾ ਵੈੜ ਦਾ ਪੈਂਹਠ ਹਜ਼ਾਰ ਰੁਪਏ ਮੰਗੀ ਮੁੱਲ।
ਕੀ ਮੁੱਲ ਇਹਦਾ ਭਾਜੀ ਫਿਰ? ਕਰ ਦਈਏ ਜਾਇਜ਼ ਜਾਇਜ਼ ਜਿਹਾ ਕਰ ਦਈਏ।
ਹਾਂਜੀ, ਪਰ ਆਪਾਂ ਜਾਇਜ਼ ਹੀ ਕਰਨਾ, ਆਪਾਂ ਪਚਵੰਜਾ ਹਜ਼ਾਰ ਰੁਪਏ ਮੁੱਲ ਕਰਨਾ ਵੈੜ ਦਾ, ਤਿੰਨ ਹਜ਼ਾਰ ਰੁਪਏ ਛੋਟ।
ਹਾਂਜੀ, ਹਜ਼ਾਰ ਛੱਡ ਦਈਏ ਚੋਂ ਬਵੰਜਾ।
ਹਾਂ, ਬਵੰਜਾ ਹਜ਼ਾਰ ਦੀ ਵੈੜ ਦੇਣਾ
ਠੀਕ ਹੈ। ਲਓ ਬਾਈ ਜੀ, ਬਵੰਜਾ ਹਜ਼ਾਰ ਦੀ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ। ਤੇ ਆਜੋ ਹੁਣ ਛੇਵੇਂ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ। ਇਹ ਥੱਲੇ ਤੇਰਾਂ ਕਿਲੋ ਦੁੱਧ ਤਿਆਰ ਹੋਊਗਾ ਮੌਕੇ ਤੇ ਹੁਣ।
ਅੱਛਾ ਜੀ, ਠੀਕ ਹੈ ਜੀ।
ਹਾਂ, ਤੇਰਾਂ ਕਿਲੋ। ਹਾਂਜੀ, ਇਹ ਵੀਰ ਜੀ ਵੈ ਗਾਂ ਦੇ ਹੈਗੀ ਆ ਵੀਹਾਂ ਬਾਈਆਂ ਕਿਲੋ ਵਾਲੀ, ਉਹਨਾਂ ਥੋੜੀ ਨਾ ਦੁੱਧੋਂ ਘੱਟ ਛੱਡੀ ਗਾਂ।
ਹਾਂਜੀ, ਠੀਕ ਹੈ ਜੀ।
ਹਾਂ, ਦੁੱਧੋਂ ਥੋੜਾ ਘੱਟ ਛੱਡੀ ਗਈ ਉਹਨਾਂ ਕੋ।
ਹਾਂ ਹਾਂ,
ਹਾਂ, ਤਾਂ ਕਰਕੇ ਜੇ ਨਾ ਹੋ ਸਕਦਾ ਲੀਟਰ ਦੋ ਲੀਟਰ ਵੱਧ ਜਾਊਗੀ, ਚੌਦਾਂ ਪੰਦਰਾਂ ਕਿਲੋ ਕਰ ਦੂਗੀ, ਪਰ ਹਾਲ ਦੀ ਘੜੀ ਤੇਰਾਂ ਕਿਲੋ ਆ। ਇਹਨਾਂ ਵੀ ਚਲੋ ਅਗਲੇ ਸੂਏ ਇਹਦੇ ਮਗਰ ਵੱਛੀ ਹੈ ਡੱਬੀ।
ਠੀਕ ਹੈ, ਠੀਕ ਹੈ। ਇਹਦੇ ਪਿੱਛੇ ਕੀ ਜਵਾਬ? ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਹਾਂ ਹਾਂ ਵੀ ਖੋਲੋ, ਅਗਲੇ ਸੂਏ ਫੇਰ ਵੈੜ ਜਦੋਂ ਕੋਈ ਦੋ ਮਹੀਨੇ ਛੱਡੀ ਜਾਊਗੀ ਤੇ ਫੇਰ ਦੁੱਧ ਵੀਹ ਬਾਈ ਕਿਲੋ ਕਰ ਦਊਗੀ।
ਖੋਲੋ ਵੀਰ ਜੀ ਇਹਨੂੰ ਵੀ ਫਿਰ। ਆਹ ਕਈ ਵੀਰ ਭਰਾ ਕਰਦੇ ਨਾ, ਛੱਡਦੇ ਨਹੀਂ।
ਜਿੱਡੀ ਤਕੜੀ ਗਾਂ ਆ, ਤਾਂ ਕਰਕੇ ਲੇਵਾ ਥੋੜਾ ਜਿਹੜੇ ਘੱਟ ਵਿਖਾਉਂਦੀ ਆ, ਪਰ ਦੁੱਧ ਤੇਰਾਂ ਕਿਲੋ ਫਿਰ ਵੀ ਹੈਗਾ ਥੱਲੇ ਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹਾਂਜੀ, ਥੋੜੀ ਨਾ ਤਾਂ ਕਰਕੇ ਲਸੇਰੀ ਰਹੀ, ਹੁਣ ਦੁੱਧੋਂ ਘੱਟ ਛੱਡੀ ਆ।
ਠੀਕ ਹੈ ਜੀ। ਤੇ ਅਡਰ ਕੁਆਲਿਟੀ ਵੀਰ ਜੀ ਇਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਜੇ, ਤੇਰਾਂ ਲੀਟਰ ਇਸ ਟਾਈਮ ਬਿਲਕੁਲ ਹਾਜ਼ਰ ਦੁੱਧ ਆ ਤੇ ਫੀਮੇਲ ਕਾਫ ਆ ਗਿਆ ਜੀ ਪਿੱਛੇ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ, ਪੂਰੀ ਤਕੜੀ ਗਾਂ ਜੇ, ਵੱਡੀ ਆ ਕੇ।
ਹਾਂਜੀ ਹਾਂਜੀ।
ਹਾਂ, ਧਿਆਨ ਨਾਲ ਧਿਆਨ ਨਾਲ।
ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਦਾ ਚੈੱਕ ਕਰਾਉਂਦੇ ਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ ਇਹਦਾ ਵੀ।
ਚੋਣ ਵੀਰ ਜੀ ਵੰਗਾਂ ਦੀ ਕਿਸੇ ਨੂੰ ਵੀ ਨਹੀਂ ਲੋੜ, ਨਾ ਇਹਨੂੰ ਵੰਗਾਂ ਦੀ ਲੋੜ, ਨਾ ਇਹਨੂੰ ਲੋੜ ਆ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ।
ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਜੇ ਹੁਣ ਵੈੜ ਥੱਲੇ ਤੋਰ ਤਿਆਰ ਹੁੰਦਾ ਦੁੱਧ ਉਹ ਵੀਹ ਕਿਲੋ, ਫਿਰ ਤਾਂ ਭਾਵੇਂ ਇਹਦਾ ਵੀ ਕੋਈ ਸੱਠ ਪੈਂਹਠ ਸੱਤਰ ਮੰਗ ਲੈਂਦੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ। ਪਰ ਆਪਾਂ ਬਤਾਲੀ ਹਜ਼ਾਰ ਮੁੱਲ ਕਰਾਂਗੇ, ਚਾਲੀ ਹਜ਼ਾਰ ਦੀ ਗਾਂ ਦੇ ਦਾਂਗੇ।
ਪੂਰੇ ਚਾਲੀ ਦੀ?
ਪੂਰੀ ਚਾਲੀ ਦੀ।
ਠੀਕ ਹੈ, ਲਓ ਭਾਜੀ ਪੂਰੇ ਚਾਲੀ ਹਜ਼ਾਰ ਦੀ।
ਜੇ ਕੋਈ ਵੀਰ ਭਰਾ ਲਾਵੇ ਫੋਨ ਕਰ ਦਾਂਗੇ ਛੋਟ ਜਾਪਾ।
ਠੀਕ ਹੈ ਜੀ।
ਹਾਂਜੀ।
ਲਓ ਭਾਜੀ ਪੂਰੇ ਚਾਲੀ ਹਜ਼ਾਰ ਦੀ ਤੇ ਆਹ ਵਾਲੇ
ਬਸ ਲੰਬਾਈ ਵੇਖੋ ਗਾਂ ਦੀ ਕਿੱਡੀ ਜੇ, ਲੰਬਾਈ ਵੇਖੋ, ਲੰਬਾਈ ਵੇਖੋ ਕਿੱਡੀ ਗਾਂ ਦੀ।
ਚੈੱਕ ਕਰ ਸਕਦੇ ਬਾਈ, ਹਾਈਟ ਲੈਂਥ ਬਹੁਤ ਹੀ ਚੰਗੀ ਇਹਦੀ ਵੀ ਤੇ ਸਾਰੇ ਚੰਗੇ ਆ ਪਸ਼ੂ ਵੀਰ ਦੇ ਕੋਲ।
ਹਾਂਜੀ।
ਆਹ ਵਾਲੇ ਸਾਰੇ ਜਵਾਕ ਜੇ ਇਹਨਾਂ ਦੇ, ਤੇ ਆਹ ਵਾਲੀ ਫੀਮੇਲ ਵੱਛੀ ਜੇ।
ਹਾਂਜੀ। ਆਹ ਵੱਛੀ ਹੈ ਜੀ। ਹਾਂ, ਉਹ ਪਹਿਲਣ ਵੈੜ ਦਾ ਉਹ ਵੱਛਾ ਸਾਡਾ ਬਿਲਕੁਲ ਤਾਜ਼ਾ ਗਿੱਲਾ ਜੇ।
ਠੀਕ ਹੈ, ਠੀਕ ਹੈ ਜੀ। ਆਹ ਵਾਲਾ ਜਿਹੜੇ ਪਹਿਲੀ ਪੰਜਵੇਂ ਨੰਬਰ ਤੇ ਦਿਖਾਈ ਬਰਡ, ਉਹਦਾ ਫੀਮ ਮੇਲ ਕਾਫ ਜੇ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।